ਵਰਦੀਧਾਰੀ ਬੰਦਿਆਂ ਨਾਲੋਂ ਤੁਰਿਆ ਜਾਂਦਾ ਸੜਕ ਦਾ ਬੰਦਾ ਵੱਧ ਪੜ੍ਹਿਆ ਲਿਖਿਆ। ਉਹਨੂੰ ਪਤਾ ਹੁੰਦੀ ਆ ਵਰਦੀਧਾਰੀ ਜਾਂਦੇ ਨੂੰ ਡੱਕਾ ਨਹੀਂ ਪਤਾ, ਸਵਾਏ ਗਾਲ ਦੇਣ ਤੋਂ, ਮੰਦਾ ਬੋਲਣ ਤੋਂ, ਉੱਚਾ ਬੋਲਣ ਤੋਂ, ਰਿਸ਼ਵਤ ਲੈਣ ਤੋਂ, ਝੂਠਾ ਪਰਚਾ ਦਰਜ ਕਰਨ ਤੋਂ, ਝੂਠੇ ਬਿਆਨ ਦਰਜ ਕਰਨ ਤੋਂ, ਝੂਠੇ ਬਿਆਨ ਲੈ ਕੇ ਜਿਹਦਾ ਮਰਜ਼ੀ ਨਾ ਪਾ ਤੇ ਜਿਹਦਾ ਮਰਜ਼ੀ ਨਾ ਕੱਢ ਦਿਓ।
ਹੂੰ
ਕਿਸੇ ਨੇ ਪੁੱਛਣਾ? ਕੋਰਟ ਜਿਹੜੀ ਫਾਈਲ ਤੁਸੀਂ ਦੇਤੀ, ਕੋਰਟ ਨੇ ਉਹ ਤੇ ਫੈਸਲਾ ਕਰਨਾ।
ਹੂੰ
ਜੋ ਝੂਠ ਪਤਾਣ ਤੁਸੀਂ ਫਾਈਲ ਬੰਨ੍ਹ ਕੇ ਦੇਤੀ, ਕੋਰਟ ਉਹ ਤੇ ਫੈਸਲੇ ਕਰੂਗੀ। ਇੱਕ ਸਰਕਾਰੀ ਵਕੀਲ ਉਹਦੇ ਨਾਲ ਖੜਾ ਆਉਂਦਾ ਵੀ ਜੋ ਕੁਛ ਕੀਤਾ ਜੀ ਬਿਲਕੁਲ ਠੀਕ ਕੀਤਾ। ਇੱਕ ਪ੍ਰਾਈਵੇਟ ਬੰਦਾ ਹੁੰਦਾ ਵਕੀਲ ਉਹਦਾ ਹੁੰਦਾ, ਉਹ ਬੋਲੀ ਜਾਂਦਾ ਜੀ ਝੂਠ ਕੀਤਾ। ਜਿਹਨੂੰ ਇਹ ਸਾਰਾ ਕੁਛ ਸ਼ੈਤਾਨੀਅਤ ਦੀ ਜੜ ਕਰਕੇ ਹੈ। ਤੇ ਕੋਈ ਵੀ ਬੰਦਾ ਸੁਪਰ ਕਾਪ ਨਹੀਂ ਹੈ ਇੱਥੇ ਧਰਤੀ ਤੇ। ਜੇ ਕੋਈ ਕਹਿੰਦਾ ਤੇ ਗਲਤ ਹੈ।
ਫਿਰ ਕੀ ਹੈ? ਫਿਰ ਕੀ ਹੈ ਉਹ?
ਸਧਾਰਨ ਬਿਊਰੋਕਰੈਟ, ਪਹਿਲੀ ਗੱਲ ਤਾਂ ਇਹ ਹੈ। ਹੁਣ ਉਹ ਬਿਊਰੋਕਰੈਟ ਦੀ ਆਪਣੀ ਕੌਂਸ਼ੀਅਸ ਕਿੰਨੀ ਹੈ, ਕਿਰਦਾਰ ਵੀ ਹੁੰਦਾ ਨਾ ਇੱਕ।
ਹੂੰ
ਜੇ ਉਹਦੇ ਚ ਕੋਲੇ ਦੇਸ਼ ਭਗਤੀ ਦਾ ਕਿਰਦਾਰ ਹੈ, ਇਨਸਾਨੀਅਤ ਦਾ ਕਿਰਦਾਰ ਹੈ, ਤੇ ਕੋਈ ਗੁਨਾਹ ਨਹੀਂ ਕਰੂ। ਜੇ ਇਨਸਾਨੀਅਤ ਦੇ ਕਿਰਦਾਰ ਕਿਤੇ ਨਾ ਕਿਤੇ ਮਾਈਨਸ ਹੈ, ਮਨੁੱਖ ਦਾ ਨੂੰ ਮਨੁੱਖ ਦੀਆਂ ਸਮੱਸਿਆਵਾਂ ਨੂੰ ਨਹੀਂ ਸਮਝਦਾ ਤੇ ਚੌਧਰਪੁਣਾ ਪ੍ਰਧਾਨ ਹੈ, ਉਹ ਫਿਰ ਜ਼ੁਲਮ ਦੇ ਨੇੜੇ ਆ ਜਾਂਦਾ।
ਬਾਪੂ ਜੀ, ਤੁਸੀਂ ਉਸ ਦੌਰ 'ਚ ਐਕਟਿਵ ਰਹੇ ਹੋ, ਤੁਸੀਂ ਕੀ ਦੇਖਿਆ ਪੰਜਾਬ ਦੇ ਹਾਲਾਤ?
ਹਾਂ, ਬੁਰਾ ਹਾਲ ਸੀ ਜੀ, ਬੰਦੇ ਦਾ ਪਤਾ ਹੀ ਨਹੀਂ ਲੱਗਦਾ ਸੀ ਵੀ ਮੈਂ ਸ਼ਾਮ ਨੂੰ ਘਰੇ ਆ ਜਾਊਂ,
ਸਵੇਰੇ ਜਾਂਦਾ ਸੀ, ਸ਼ਾਮ ਨੂੰ ਘਰੇ ਦਾ ਪਤਾ?
ਨਹੀਂ ਆਉਂਦਾ ਸੀ, ਐਡਾ ਬੁਰਾ ਹਾਲ ਸੀ।
ਡਰ ਕਿਹਦੇ ਤੋਂ ਸੀ?
ਝੂਠੇ ਮੁਕਾਬਲਿਆਂ ਤੋਂ,
ਪੁਲਿਸ ਤੋਂ ਡਰ ਜ਼ਿਆਦਾ ਸੀ?
ਪੁਲਿਸ ਤੋਂ ਜ਼ਿਆਦਾ ਸੀ। ਅੱਤਵਾਦ ਫੈਲਾਇਆ ਗਿਆ ਸੀ, ਸ਼ਰੀਫ ਬੰਦਾ ਅੱਤਵਾਦ ਤੋਂ ਡਰੀ ਜਾਂਦਾ ਸੀ ਵੀ ਅੱਤਵਾਦ ਪਤਾ ਨਹੀਂ ਕੀ ਕਰ ਦੂ। ਅੱਤਵਾਦ ਸ਼ਬਦ ਸਰਕਾਰੀ ਸ਼ਬਦ ਹੁੰਦਾ, ਕਿਤੇ ਵੀ, ਭਾਵੇਂ ਇਟਲੀ ਚ ਆਵੇ, ਭਾਵੇਂ ਲੰਡਨ ਚ ਆਵੇ, ਭਾਵੇਂ ਅਮਰੀਕਾ ਚ ਆਵੇ, ਤੇ ਭਾਵੇਂ ਪੰਜਾਬ ਚ ਆ ਜਾਏ, ਤੇ ਭਾਵੇਂ ਉੜੀਸਾ ਚ ਆ ਜਾਏ, ਅੱਤਵਾਦ ਸਰਕਾਰੀ ਹੁੰਦਾ ਸਾਰਾ। ਇਹ ਸ਼ਬਦ ਬਾਕਾਇਦਾ ਇਹ ਇਹ ਇਤਿਹਾਸ ਦਾ ਵਿਸ਼ਲੇਸ਼ਣ ਕਰਨ ਤੋਂ ਪਤਾ ਲੱਗਿਆ, ਸਾਰੀਆਂ ਕਿਤਾਬਾਂ ਦੇ ਵਿੱਚ ਲੱਗਦਾ ਵੀ ਇਹ ਜਿਹੜੇ ਅੱਤਵਾਦ ਵੱਖਵਾਦ ਸ਼ਬਦ ਸਰਕਾਰੀ ਘੜੇ ਜਾਂਦੇ ਆ।
ਅੱਤਵਾਦ ਸਰਕਾਰੀ ਖੜਾ ਕੀਤਾ ਗਿਆ। ਪੰਜਾਬ ਦੇ ਵਿੱਚ ਕਈ ਅੱਤਵਾਦ ਕਹਿ ਦਿੰਦੇ ਆ, ਕਈ ਖੜਕੂਵਾਦ ਕਹਿੰਦੇ ਆ।
ਹਾਂ, ਖਾੜਕੂਵਾਦ, ਅੱਤਵਾਦ, ਜਿਹੜੇ ਤਾਂ ਆਪਣੇ ਆਪ ਨੂੰ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਆ, ਉਹ ਤਾਂ ਆਪਦੇ ਆਪ ਨੂੰ ਖਾੜਕੂ ਕਹਿੰਦੇ ਆ। ਠੀਕ ਹੈ, ਸਰਕਾਰ ਉਹਦਾ ਨਾਂ ਕੀ ਕਹਿੰਦੀ ਆ?
ਸਰਕਾਰ ਅੱਤਵਾਦ ਕਹਿੰਦੇ।
ਉਹ ਅੱਤਵਾਦ ਕਹਿੰਦੀ ਵੀ ਇਹਨਾਂ ਨੇ ਅੱਤ ਚੱਕੀ ਹੋਈ ਹੈ। ਦੋ ਸ਼ਬਦ ਵੇਖੋ ਇਸੇ ਚੀਜ਼ ਵਾਸਤੇ ਕਿਵੇਂ ਘੜੇ ਆ। ਉਹਦੇ 'ਚ ਖਾੜਕੂ ਆ, ਉਹਦੇ ਅੱਤਵਾਦੀ ਨੇ। ਖਾੜਕੂ ਨੂੰ ਪਤਾ ਕੋਈ ਨਹੀਂ ਜਿਹੜਾ ਆਪਣੇ ਆਪ ਨੂੰ ਖਾੜਕੂ ਕਹਿੰਦਾ ਕਿ ਮੈਂ ਕਿਹਦਾ ਸ਼ਿਕਾਰ ਹੋ ਚੁੱਕਿਆ, ਕਿਉਂਕਿ ਬੰਦਾ ਇੰਨਾ ਸ਼ੈਤਾਨ ਨਹੀਂ, ਚਲਾਕ ਨਹੀਂ ਹੁੰਦਾ ਜਿੰਨਾ ਉਹਨੂੰ ਮੰਨਿਆ ਜਾਂਦਾ।
ਹੂੰ
ਸੁਭਾਵਿਕ ਬੱਚਾ ਅਠਾਰਾਂ ਵੀਹ ਸਾਲ ਦਾ ਹੁੰਦਾ, ਕਿੱਥੇ ਤਾਂ ਉਹਨੂੰ ਆਪਾਂ ਪ੍ਰੋਪਰ ਗਾਈਡ ਕਰੀਏ, ਕਿੱਥੇ ਉਹਨੂੰ ਵਿਚਾਰੇ ਜਜ਼ਬਿਆਂ ਦੇ ਵਿੱਚ ਆਪਾਂ ਉਹਦਾ ਸ਼ੋਸ਼ਣ ਕਰ ਜੀਏ ਤੇ ਸ਼ਿਕਾਰ ਹੋ ਜਾਂਦਾ।
ਹੂੰ ਹੂੰ ਹੂੰ
ਇੰਨੀ ਕਹਾਣੀ, ਹੋਰ ਕੁਛ ਨਹੀਂ।
ਕੇ ਪੀ ਐਸ ਗਿੱਲ ਦੀ ਕੀ ਸਮਝਦੇ ਹੋ ਤੁਸੀਂ?
ਉਹ ਇਹਦਾ ਸ਼ਿਕਾਰ ਸੀ, ਉਹਨੂੰ ਸਮਝ ਹੀ ਨਹੀਂ ਸੀ ਮੈਂ ਕੀ ਕਰ ਰਿਹਾ।
ਪਰਸਨੈਲਿਟੀ ਕੀ ਸਮਝਦੇ ਹੋ?
ਕੁਛ ਪਰਸਨੈਲਿਟੀ ਨਹੀਂ ਸੀ ਉਹਦੇ 'ਚ, ਪਰਸਨੈਲਿਟੀ 'ਚ ਚੇਤਨਾ ਦੀ ਘਾਟ ਸੀ। ਬਿਊਰੋਕਰੈਟਿਕ ਹਉਮੈ ਬਹੁਤ ਆ ਗਈ। ਕਿਸੇ ਵੀ ਪਾਰਟੀ ਜਾਂਦਾ ਸੀ, ਸ਼ਰਾਬ ਲਾਜ਼ਮੀ ਪੀਂਦਾ ਸੀ, ਸ਼ਰੇਆਮ ਪੀਂਦਾ ਸੀ ਸ਼ਰਾਬ, ਇਹ 'ਚ ਕੋਈ ਸ਼ੱਕ ਨਹੀਂ ਜੀ।
ਤੁਹਾਨੂੰ ਸ਼ਰਾਬ ਪੀਂਦਾ ਸੀ?
ਸ਼ਰਾਬ ਪੀਂਦਾ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਜੇ ਕੋਈ ਕਵੇ ਨਹੀਂ ਪੀਂਦਾ ਸੀ, ਪੀਂਦਾ ਸੀ।
ਹੂੰ।
ਹਰੇਕ ਬੰਦੇ ਨੇ ਕਿਹਾ ਵੀ ਸ਼ਰਾਬ ਪੀਂਦਾ ਸੀ। ਜਿੰਨੇ ਵੀ ਪੁਲਿਸ ਦੇ ਵਿੱਚ ਮਹਿਕਮੇ ਦੇ ਬੰਦੇ ਨੇ, ਉਹਨਾਂ ਨੇ ਕਿਹਾ ਜੀ ਹਾਂ ਸਾਹਿਬ ਸ਼ਰਾਬ ਪੀਂਦਾ ਹੁੰਦਾ ਸੀ।
ਪਰ ਉਹ
ਔਰ ਜਦੋਂ ਪੀ ਲੈਂਦਾ ਸੀ, ਸਾਰੇ ਬੰਦੇ ਡਰਦੇ ਸੀ ਵੀ ਹੁਣ ਕੋਈ ਭਾਣਾ ਨਾ ਵਰਤ ਜੇ।
ਕਿਹੋ ਜਿਹਾ ਭਾਣਾ?
ਜਿਹੜਾ ਸ਼ਰਾਬੀ ਤੋਂ ਵਰਤੀਂਦਾ, ਜੋ ਵੀ ਸ਼ਰਾਬੀ ਕਰ ਸਕਦਾ ਹੁੰਦਾ। ਇੱਕ ਵਾਰੀ ਬਹੁਤ ਵੱਡੀ ਅਫਸਰਾਂ ਦੀ ਪਾਰਟੀ ਸੀ ਜਲੰਧਰ ਦੇ ਵਿੱਚ,
ਕੇਸ ਵੀ ਚੱਲਿਆ ਮੇਰੇ ਖਿਆਲ ਮੇਰੇ ਹਿਸਾਬ ਨਾਲ।
ਉਹਦਾ ਕੇਸ ਨਹੀਂ ਚੱਲਿਆ।
ਅੱਛਾ ਅੱਛਾ, ਤੁਸੀਂ ਜਲੰਧਰ ਆ, ਜਲੰਧਰ ਵਾਲੀ ਪਾਰਟੀ ਦਾ, ਉਹ ਚੰਡੀਗੜ੍ਹ 'ਚ ਸੀ ਜਿਹੜੀ ਪਾਰਟੀ ਦਾ ਕੇਸ।
ਹਾਂ, ਜਲੰਧਰ ਵਾਲੇ, ਹਾਂ ਉਹ ਕਿਸੇ ਦੀ ਪਾਰਟੀ ਜਲੰਧਰ ਖਾਣ ਪੀਣ ਸਾਂਝਾ ਹੋ ਗਿਆ, ਵਿੱਚੇ ਪਰਿਵਾਰ ਸੀ।
ਹਾਂ। ਹੂੰ।
ਜਦੋਂ ਪਰਿਵਾਰ ਸੀ ਤੇ ਕੁਝ ਬੰਦੇ ਅਫਸਰ ਸਿਆਣੇ ਸੀ, ਉਹਨਾਂ ਨੇ ਕਿਹਾ ਵੀ ਕੰਮ ਤਾਂ ਭੈੜਾ ਹੋ ਗਿਆ ਭਾਈ। ਉਹਨਾਂ ਨੇ ਪੌੜੀ ਲਾ ਕੇ ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਗੇਟ ਵਿੱਚ ਦੀ ਨਹੀਂ ਕੱਢੀਆਂ।
ਇਹ ਗੱਲ ਹੋਈ ਸੀ ਜਲੰਧਰ ਕੇ ਪੀ ਐਸ ਗਿੱਲ ਪਾਰਟੀ ਦੇ ਵਿੱਚ ਸੀ।
ਹਾਂਜੀ, ਪਾਰਟੀ ਦੇ ਵਿੱਚ ਸੀ ਉਹ ਚ, ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਪਤਾ ਨਹੀਂ ਕੀ ਹੋ ਜੇ।
ਸ਼ਰਾਬ। ਇੱਕ ਚੰਡੀਗੜ੍ਹ ਵਾਲਾ ਵੀ ਕੇਸ ਸੀ ਮੈਂ ਰੂਪਨ ਦਿਓਲ ਦਾ।
ਉਹ ਉਹ ਵੱਖਰਾ ਸੀ ਰੂਪ, ਉਹ ਆਇਆ ਸੀ ਵੀ ਉਹ ਉਹ ਵੀ ਪਾਰਟੀ ਸੀ। ਵੇਖੋ, I A S, senior I A S, ਚੀਫ ਸੈਕਟਰੀ ਦੇ ਰੈਂਕ ਤੱਕ ਜਾਣ ਵਾਲੀ,
ਹੂੰ ਹੂੰ
ਠੀਕ ਹੈ, ਤੇ ਉੱਥੇ ਸ਼ਰਾਬ ਪੀਤੀ ਜਾਂਦੀ ਹੈ
ਹੂੰ
ਤੇ ਉਸ ਜਗ੍ਹਾ ਤੇ ਬੰਦੇ ਦੇ ਸਧਾਰਨ ਥੱਪੜ ਜਾਂ ਹੱਥ ਲਾਇਆ ਜਾਂਦਾ, ਜਿੱਥੇ ਪੰਜਾਬੀ ਬੰਦੇ ਆਪਣੀ ਪੰਜਾਬ ਦੇ ਇਥੋਸ ਅਨੁਸਾਰ ਆਪਾਂ ਉਹਨੂੰ ਕੋਈ ਡੀਸੈਂਸੀ ਨਹੀਂ ਕਹਿੰਦੇ।
ਪੱਟ ਤੇ ਹੱਥ ਲਾਇਆ
ਜਿੱਥੇ ਕਿਤੇ ਵੀ ਲੱਗਿਆ ਹੋਵੇ, ਪੱਟ ਤੇ ਲਾਈਏ, ਪਿਛਲੇ ਪਾਸੇ ਲਾਏ ਹੋਵੇ, ਬੈਕ ਤੇ ਲਾਈਏ, ਹਿੱਕ ਤੇ ਲਾਈਏ, ਜਿੱਥੇ ਕਿਤੇ ਕੋਈ ਬੰਦਾ ਹੱਥ ਲਾਵੇ, ਉਹ ਵੀ ਪਾਰਟੀ ਦੇ ਵਿੱਚ,
ਪਾਰਟੀ ਦੇ ਵਿੱਚ।
ਤੇ ਉਹਨੂੰ ਕੋਈ ਉਹਦੀ ਕੋਈ ਸਲਾਹਤਾ ਸਰਾਹਨਾ ਨਹੀਂ ਕੀਤੀ ਜਾਂਦੀ, ਜਿਹਨੂੰ ਕਹਿੰਦੇ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਉੱਥੇ ਗੱਲ ਚੱਲੀ, ਸਾਰੇ ਹਾਹਾਕਾਰ ਮਚ ਗਈ। ਗਵਰਨਰ ਨੂੰ ਵੀ ਕਹਿਣਾ ਪਿਆ ਉਸ ਵਕਤ ਜਿਹੜਾ ਗਵਰਨਰ ਸੀ ਵੀ ਇਹੋ ਜਿਹੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ।
ਉਸ ਟਾਈਮ ਦੇ ਗਵਰਨਰ ਨੇ ਇਹ ਗੱਲ ਕਹੀ ਸੀ।
ਹਾਂ, ਗਵਰਨਰ ਨੇ ਕਹੀ ਸੀ ਵੀ ਇਹੋ ਜਿਹੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ, ਚੰਗਾ ਨਹੀਂ ਲੱਗਦਾ, ਚੰਗੇ ਨਹੀਂ ਲੱਗਦੇ।
ਹੂੰ।
ਇੱਕ ਪਾਸੇ ਪਾਰਟੀਆਂ ਕਰਦੇ ਹੋ, ਉਹ ਪੰਜਾਬ 'ਚ ਅੱਤਵਾਦ ਹੈ, ਕਮਾਲ ਨਹੀਂ, ਅਫਸਰ ਪਾਰਟੀਆਂ ਕਰਦੇ ਨੇ, ਹਾਂਜੀ ਮੌਜਾਂ, ਹਾਂਜੀ ਪੰਜਾਬ 'ਚ ਅੱਤਵਾਦ ਹੈ, ਲੋਕੀ ਮਰ ਰਹੇ ਨੇ।
ਅਫਸਰ ਪਾਰਟੀਆਂ ਕਰ ਰਹੇ ਨੇ, ਮੌਜਾਂ ਕਰ ਰਹੇ ਹੋ।
ਆ ਵੀ ਵੇਖੋ, ਘਰਾਂ ਤੋਂ ਬਾਅਦ ਜੀ ਨਿਕਲਦੇ ਨਹੀਂ ਵਿਚਾਰੇ।
ਲੋਕੀ ਲੋਕੀ ਸੱਤ ਵਜੇ ਤੋਂ ਬਾਅਦ ਘਰਾਂ ਨੂੰ ਬਾਹਰ ਨਹੀਂ ਨਿਕਲ, ਇਹ ਦੋ ਦੋ ਵਜੇ ਤੱਕ ਪਾਰਟੀਆਂ ਕਰ ਰਹੇ ਨੇ।
ਹਾਂਜੀ, ਬਸ ਸੱਤ ਵਜੇ ਤੋਂ ਬਾਅਦ ਘਰ ਤੋਂ ਬੰਦ, ਪਤਾ ਨਹੀਂ ਕਿਹੜੇ ਘਰ ਦਾ ਕਿਹੜਾ ਬੱਚਾ ਕੌਣ ਚੱਕ ਕੇ ਮਾਰਦੇ।
ਹੂੰ।
ਇਹ ਵੀ ਨਾਲ ਸੀ, ਅਕਸਰ ਹੋਏ।
ਔਰ ਪੰਜਾਬ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਡਾਕੂਮੈਂਟਰੀ ਪ੍ਰੂਫ ਦੇ ਕੇ ਖਾਲੜਾ ਸਾਹਿਬ ਨੇ ਪੱਚੀ ਹਜ਼ਾਰ ਬੰਦਿਆਂ ਦਾ ਰਿਕਾਰਡ ਤਾਂ ਕੱਢ ਲਿਆ, ਕੱਢਿਆ ਨਾ?
ਪੱਚੀ ਹਜ਼ਾਰ ਦਾ ਰਿਕਾਰਡ ਤੁਸੀਂ ਕੱਢਿਆ, ਪਰ ਮੈਂ ਇੱਕ ਇੰਟਰਵਿਊ ਪਿੱਛੇ ਦੇਖ ਰਿਹਾ ਸੀਗਾ, ਕੇ ਪੀ ਐਸ ਗਿੱਲ ਦੇ ਬ੍ਰਦਰ ਦੀ ਸੀ, ਤੇ ਉਹ ਤਾਂ ਕਹਿੰਦੇ ਪੱਚੀ ਹਜ਼ਾਰ ਲੋਕ ਤਾਂ ਮਰੇ ਹੀ ਨਹੀਂ।
ਹਾਂ, ਅੱਛਾ ਜੀ। ਦੇਖੋ ਜੀ, ਉਹਦੇ ਕੋਲ ਰਿਕਾਰਡ ਹੈ, ਔਨ ਰਿਕਾਰਡ ਗੱਲ ਨੂੰ ਤੁਸੀਂ ਰਿਕਾਰਡ ਨੂੰ ਕਿਵੇਂ ਕਰ ਸਕਦੇ ਹੋ? ਉਹ ਤਾਂ ਦੁਬਾਰੇ ਵੈਰੀਫਾਈ ਕੀਤਾ ਜਾ ਸਕਦਾ। ਕਿਤਾਬ ਹੈ, ਉਹਨੇ ਲਿਖਿਆ ਹੈ, ਫਿਰ ਖਾਲੜੇ ਨੂੰ ਮਾਰਿਆ ਜਾਂਦਾ। ਖਾਲੜਾ ਕੋਈ ਅੱਤਵਾਦੀ ਸੀ? ਕੋਈ ਸਰਕਾਰੀ ਅੱਤਵਾਦੀ ਸੀ ਜਾਂ ਵਿਰੋਧੀ ਅੱਤਵਾਦੀ ਸੀ? ਨਾ, ਦੋਨੇ ਨਹੀਂ ਸੀ। ਉਹ ਜਿਹਾ ਬੰਦਾ ਵੀ ਵਿਦਵਾਨ ਬੰਦਾ ਜਿਹੜਾ ਹਿਊਮਨ ਰਾਈਟਸ ਦੀ ਗੱਲ ਕਰਦਾ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਮਨੁੱਖੀ ਸਤਿਕਾਰ ਦੀ ਗੱਲ ਕਰਦਾ ਸੀ, ਮਨੁੱਖੀ ਜ਼ਿੰਦਗੀ ਦੀ ਗੱਲ ਕਰਦਾ ਸੀ, ਉਹ ਵੀ ਇਹ ਧਰਤੀ ਦੇ ਉੱਤੇ ਮਾਰਿਆ ਜਾਂਦਾ।
ਮਨੁੱਖੀ ਅਧਿਕਾਰਾਂ ਦੀ ਗੱਲ ਕਰੋ। ਹੂੰ।
ਔਰ ਕੋਈ ਕੁਸਕਿਆ ਤੱਕ ਨਹੀਂ ਵੀ ਖਾਲੜਾ ਮਰ ਗਿਆ ਜਾਂ ਮਾਰਤਾ, ਅੱਜ ਤੱਕ ਨਹੀਂ। ਕਿਸੇ ਨੂੰ ਪੁੱਛ ਲਓ ਜੇ ਪੰਜਾਬ ਦਾ ਬੰਦਾ ਕੋਈ ਦੱਸ ਦੇ ਤਾਂ, ਕਿਉਂਕਿ ਪੰਜਾਬ ਦੇ ਲੋਕਾਂ ਦਾ ਚੇਤਾ ਨਾ ਹਫ਼ਤਾ ਕੁ ਰਹਿੰਦਾ, ਉਦੋਂ ਬਾਅਦ ਭੁੱਲ ਜਾਂਦੇ ਆ।
ਲੋਕਾਂ ਨੂੰ ਤਾਂ ਖਾਲੜੇ ਦਾ ਨਾਮ ਉਦੋਂ ਪਤਾ ਲੱਗਿਆ ਜਦੋਂ ਪਤਾ ਲੱਗਿਆ ਦਿਲਜੀਤ ਦੀ ਫਿਲਮ ਆ ਰਹੀ ਹੈ।
ਆ ਰਿਹਾ ਖਾਸ ਤੌਰ ਤੇ ਉਦੋਂ ਪਤਾ ਲੱਗਿਆ, ਕਿਉਂਕਿ ਪਤਾ ਹੀ ਨਹੀਂ।
ਉਸ ਤੋਂ ਪਹਿਲਾਂ ਕਿਤਾਬ ਕਿਸੇ ਨੂੰ ਮੈਂ ਨਹੀਂ।
ਇਸੇ ਕਰਕੇ ਤਾਂ ਪੰਜਾਬ ਦੇ ਉੱਤੇ ਇਹਨਾਂ ਦੇ ਉੱਤੇ ਇਹੋ ਜਿਹਾ, ਕਿਉਂਕਿ ਪੰਜਾਬੀ ਲੋਕਾਂ ਦਾ ਚੇਤਾ ਦੂਜਿਆਂ ਦੇ ਮੁਕਾਬਲੇ ਘੱਟ ਹੈ।
ਹੂੰ।
ਇਹ ਸ਼ਾਮ ਨੂੰ ਹੀ ਸ਼ਰਾਬ ਦਾ ਦੋ ਲਾਉਂਦੇ ਆ ਘੁੱਟਾ ਤੇ ਬੱਲੇ ਬੱਲੇ ਹੋਣ ਲੱਗ ਜਾਂਦੀ ਆ। ਪਿੰਡਾਂ 'ਚ ਵੀ ਸ਼ਰਾਬ ਚੱਲਦੀ ਹੈ, ਸ਼ਹਿਰਾਂ ਦੇ ਕਲੱਬਾਂ 'ਚ ਸ਼ਰਾਬ ਚੱਲਦੀ ਹੈ। ਦੁੱਖ ਤਾਂ ਕਿਸੇ ਦੇ ਯਾਦ ਹੀ ਨਹੀਂ। ਇਹ ਤਾਂ ਆਪਦੇ ਪਿਓ ਦਾ ਸੰਸਕਾਰ ਕਰਕੇ ਹੁਣ ਉਹਦੇ ਸ਼ਰਾਬ ਪੀ ਜਾਂਦੇ ਆ। ਇਹੋ ਜਿਹੇ ਲੋਕ ਵੀ ਹੈਗੇ ਪੰਜਾਬ 'ਚ। ਜਦੋਂ ਬੰਦੇ ਨੂੰ ਰੋਟੀ ਚੰਗੀ ਨਾ ਲੱਗੇ, ਇਹ ਸਾਹਮਣੇ ਆਉਂਦਾ, ਜਦੋਂ ਕਿ ਪੰਜਾਬ ਦੁੱਖਾਂ ਦਾ ਭਰਿਆ ਪਿਆ, ਇਹ 'ਚ ਕੋਈ ਸ਼ੱਕ ਨਹੀਂ।
ਹੂੰ।
ਭਾਵੇਂ ਗੁਰੂ ਪੀਰ ਹੋਏ, ਉਹ ਵੀ ਦੁੱਖਾਂ ਦੇ ਭਰੇ ਸੀ ਵਿਚਾਰੇ। ਗੁਰੂ ਅਰਜਨ ਦੇਵ ਦੁੱਖਾਂ ਦਾ ਭਰਿਆ ਨਹੀਂ ਸੀ? ਕੀ ਕਸੂਰ ਸੀ ਉਹਦਾ, ਫਕੀਰ ਬੰਦੇ ਦਾ, ਵੀ ਉਹਨਾਂ ਦੁਨੀਆ ਨੂੰ ਉਹਨਾਂ ਨੇ ਇੱਕ ਐਸੀ ਕਿਤਾਬ ਦੇਤੀ ਜਿੱਥੇ ਪੰਜ ਸੌ ਸਦੀਆਂ ਦੀ ਚੇਤਨਾ ਸੀ, ਰੂਹਾਨੀ ਚੇਤਨਾ ਸੀ, ਵੀ ਆ ਚੱਕੋ, ਸੰਪਾਦਨਾ ਕਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ।
ਹੂੰ।
ਉਹ ਵੀ ਨਹੀਂ ਉਸ ਵਕਤ ਦੀਆਂ ਸਰਕਾਰਾਂ ਤੋਂ ਸਹਿਣ ਹੋਇਆ। ਗੁਰੂ ਸਾਹਿਬ ਦੇ ਬੱਚਿਆਂ ਦਾ, ਬਾਬਾ ਬੰਦਾ ਬਹਾਦਰ ਦਾ, ਫਿਰ ਘੱਲੂਘਾਰੇ ਪੰਜਾਬ ਦੀ ਧਰਤੀ ਤੇ ਹੋਏ ਸੀ, ਤੇ ਪੰਜਾਬ ਦੇ ਲੋਕਾਂ ਨੇ ਘੱਲੂਘਾਰਿਆਂ ਦੇ ਵਿੱਚ ਇੱਕ ਪਾਸੇ ਮਾਸੂਮ ਮਰ ਰਹੇ ਆ, ਘੱਲੂਘਾਰਿਆਂ ਦੇ ਵਿੱਚ ਮਾਸੂਮ, ਦੂਜੇ ਪਾਸੇ ਪੰਜਾਬ ਦੀ ਰਾਜ ਕਰਦਾ ਸ਼੍ਰੇਣੀ ਅਬਦਾਲੀਆਂ ਦਾ ਸਾਥ ਦੇ ਰਹੀ ਆ।
ਹੂੰ। ਹੂੰ।
ਇਹ ਵੀ ਨਾਲ ਪੱਕੀ ਗੱਲ ਆ। ਉਹਨਾਂ ਦਾ ਨਾਂ ਕੀ ਹੈ? ਭਗਵਾਨ ਦਾਸ ਘੇਰੜਾ, ਆਕਲ ਦਾ ਨਿਰੰਜਣੀਆਂ, ਹਰ ਭਗਤ ਨਿਰੰਜਣੀਆਂ, ਰਾਮਾ ਰੰਧਾਵਾ, ਸੈਂਕੜੇ ਨਾਂ ਲੈ ਸਕਦੇ ਹੋ।
ਹੂੰ। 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 ਹੂੰ।
ਹੁਣ ਦੱਸੋ ਉਹਨਾਂ ਨੂੰ ਆਪਾਂ ਕੀ ਕਹਾਂਗੇ?
ਹੂੰ।
ਪਾਪੀ ਕਹਾਂਗੇ, ਦੁਸ਼ਟ ਕਹਾਂਗੇ, ਚੰਦਰੇ ਕਹਾਂਗੇ? ਉਹ ਕਿਸੇ ਦੇ ਯਾਦ ਨਹੀਂ। ਬੰਦਾ ਪੈਂਤੀ ਛੱਤੀ ਹਜ਼ਾਰ ਮਰਵਾਤਾ ਬਗਾਨੇ ਸਟੇਟ ਤੋਂ ਬਾਹਰੋਂ।